ਜੀ, ਸਵਾਗਤ ਹੈ ਜੀ ਤੁਹਾਡਾ PUNJAB GYAN DARPAN channel ਤੇ। ਸਭ ਤੋਂ ਪਹਿਲਾਂ ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਇੱਕ ਹੋਰ ਨਵੀਂ ਜਾਣਕਾਰੀ ਲੈ ਕੇ ਤੁਹਾਡੇ ਨਾਲ ਇਸ ਵੀਡੀਓ ਦੇ ਰਾਹੀਂ ਮੈਂ ਸਾਂਝੀ ਕਰ ਰਿਹਾ, ਔਰ ਖਾਸ ਕਰਕੇ ਆਰਮੀ ਰਿਟਾਇਰਡ ਪਰਸਨ ਵਾਸਤੇ, ਚਾਹੇ ਉਹ ਜਵਾਨ ਨੇ ਜਾਂ ਜੇਸੀਓ ਨੇ, ਹਰੇਕ ਨੂੰ ਆਪਣੇ ਆਪਣੇ ਪਰਿਵਾਰ ਦੇ ਖਰਚੇ ਚਲਾਉਣ ਦੇ ਲਈ ਬਹੁਤ ਸਾਰੇ ਆਰਮੀ ਰਿਟਾਇਰਡ ਪਰਸਨ ਸਰਕਾਰੀ ਨੌਕਰੀ ਦੀ ਤਿਆਰੀ ਕਰਦੇ ਨੇ, ਪੇਪਰਾਂ 'ਚੋਂ ਪਾਸ ਹੋ ਜਾਂਦੇ ਨੇ, ਪਰ ਬਹੁਤ ਸਾਰੇ ਵੀਰ ਜਵਾਨ ਜੇਸੀਓ ਸਾਹਿਬਾਨ ਜਿਹੜੇ ਆਪਣੇ ਸ਼ਹਿਰ ਦੇ ਵਿੱਚ ਕੋਈ ਪ੍ਰਾਈਵੇਟ ਨੌਕਰੀ ਦੀ ਤਲਾਸ਼ ਵਿੱਚ ਰਹਿੰਦੇ ਨੇ ਤੇ ਹਮੇਸ਼ਾ ਉਹਨਾਂ ਨੂੰ ਇਹ ਆਸ ਰਹਿੰਦੀ ਹੈ ਕਿ ਜੌਬ ਵਧੀਆ ਹੋਵੇ, ਇੱਜ਼ਤ ਵਾਲੀ ਹੋਵੇ, ਤਨਖਾਹ ਵਧੀਆ ਹੋਵੇ। ਸੋ ਪੰਜਾਬ ਦੇ ਦੋ ਸ਼ਹਿਰਾਂ ਦੇ ਵਿੱਚ ਮੈਨੂੰ ਜਾਣਕਾਰੀ ਜਿਹੜੀ ਪ੍ਰਾਪਤ ਹੋਈ ਹੈ ਕਿ ਰਿਟਾਇਰਡ ਆਰਮੀ ਪਰਸਨ ਦੇ ਲਈ ਜਿਹੜੀ ਜੌਬ ਪੋਸਟਾਂ ਜਿਹੜੀਆਂ ਉਹ ਨਵੀਆਂ ਆਈਆਂ ਨੇ। ਸੋ ਪਹਿਲੀ ਪੋਸਟ ਹੈ ਜਿਹੜੀ ਉਹ ਬਠਿੰਡਾ ਸ਼ਹਿਰ ਦੇ ਵਿੱਚ ਦੀਪ ਹੋਂਡਾ ਹੋਂਡਾ ਕੰਪਨੀ ਦਾ ਜਿਹੜਾ ਸ਼ੋਰੂਮ ਆ, ਉੱਥੇ ਬ੍ਰਾਂਚ ਹੈੱਡ ਦੀ ਜਿਹੜੀ ਪੋਸਟ ਹੈ, ਉਹ ਸਪੈਸ਼ਲੀ ਉਹਨਾਂ ਨੇ ਰਿਟਾਇਰਡ ਆਰਮੀ ਪਰਸਨ ਦੇ ਲਈ ਉਹਨੂੰ ਪ੍ਰਾਇਓਰਟੀ ਪਹਿਲ ਦੇ ਤੌਰ ਤੇ ਉਹਨਾਂ ਨੇ ਰੱਖਿਆ। ਇਸ ਪੋਸਟ ਦੇ ਵਿੱਚ ਜਿਹੜਾ ਰੱਖਣਾ ਉਹਨਾਂ ਨੇ ਰਿਟਾਇਰਡ ਆਰਮੀ ਪਰਸਨ ਨੂੰ। ਸੋ ਉਹਦੀ ਜਿਹੜੀ ਡਿਊਟੀ ਰਹੇਗੀ ਉਹ ਹੈ ਕਿ ਬ੍ਰਾਂਚ ਦੀ ਸਾਰੀ ਜਿਹੜੀ ਟੀਮ ਆ ਉਹਨੂੰ ਹੈਂਡਲ ਕਰਨਾ ਹੈ, ਮੀਟਿੰਗ ਲੈਣੀ ਹੈ ਔਰ ਉਹ ਬ੍ਰਾਂਚ ਦੇ ਜਿੰਨੇ ਡਾਕੂਮੈਂਟ ਨੇ, ਜਿਹੜਾ ਏਰੀਆ ਹੈ ਉਹਨੂੰ ਮੇਨਟੇਨੈਂਸ ਵੀ ਉਹਦਾ ਜਿਹੜਾ ਰੱਖਣਾ ਹੈ। ਔਰ ਇਹ ਫੁੱਲ ਟਾਈਮ ਜਿਹੜੀ ਦਿਨ ਦਿਨ ਦੀ ਸ਼ਿਫਟ ਦੀ ਜੌਬ ਰਹੇਗੀ। ਤਨਖਾਹ ਇਹਦੇ ਵਿੱਚ ਕੰਪਨੀ ਵੱਲੋਂ ਛੇ ਲੱਖ ਤੋਂ ਲੈ ਕੇ ਸੱਤ ਲੱਖ ਜਿਹੜੀ ਪਰ ਈਅਰ ਸਾਲਾਨਾ ਜਿਹੜੀ ਤਨਖਾਹ ਤੁਹਾਡੀ ਰਹੇਗੀ, ਔਰ ਇਸ ਤੋਂ ਇਲਾਵਾ ਤੁਹਾਨੂੰ ਜਿਹੜੇ ਇਨਸੈਂਟਿਵ ਤੁਹਾਡੇ ਕੰਮ ਕਰਨ ਦਾ ਉਹ ਵੀ ਦਿੱਤਾ ਜਾਏਗਾ ਔਰ ਪਰਫਾਰਮੈਂਸ ਬੋਨਸ ਵੀ ਜਿਹੜੇ ਦਿੱਤੇ ਜਾਣਗੇ। ਸੋ ਇਹ ਤੁਸੀਂ ਦੀਪ ਹੋਂਡਾ ਕੰਪਨੀ ਜਿਹੜੀ ground floor I T I flyover Mansa road Bathinda ਦੇ ਜਿਹੜੀ ਨੇੜੇ ਹੈ, ਉੱਥੇ ਤੁਸੀਂ ਵਿਜ਼ਿਟ ਵੀ ਕਰ ਸਕਦੇ ਹੋ। ਔਰ ਫੋਨ ਨੰਬਰ ਸੱਤ ਪੰਜ ਦੋ ਛੇ ਅੱਠ ਪੰਜ ਨੌਂ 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 ਨੌਂ, ਪੰਝੱਤਰ ਦੋ ਸੌ ਅਠਾਹਠ ਉਨਾਹਠ ਨੌਂ ਨੜਿਨਵੇਂ, ਇਹਨਾਂ ਨੰਬਰਾਂ ਤੇ ਤੁਸੀਂ ਫੋਨ ਕਰਕੇ ਵੀ ਜਾਣਕਾਰੀ ਪੂਰੀ ਲੈ ਸਕਦੇ ਹੋ। ਨਹੀਂ ਤਾਂ ਇੰਡੀਡ ਐਪ ਤੇ ਜਾ ਕੇ ਤੁਸੀਂ ਆਪਣਾ ਰਿਜ਼ਿਊਮ ਅਪਲੋਡ ਕਰਕੇ ਤੇ ਉਹ ਵੀ ਕੰਪਨੀ ਤੁਹਾਨੂੰ ਆਪਣੇ ਆਪ ਕੰਟੈਕਟ ਕਰੇਗੀ ਜੇ ਤੁਸੀਂ ਨੌਕਰੀ ਵਾਸਤੇ ਸ਼ਰਤਾਂ ਪੂਰੀਆਂ ਕਰਦੇ ਹੋਵੋਗੇ। ਸੋ ਇਹ ਰਿਟਾਇਰਡ ਜੇਸੀਓ, ਆਲਰੇਡੀ ਸੂਬੇਦਾਰ ਮੇਜਰ, ਕੈਪਟਨ, ਲੈਫਟੀਨੈਂਟ ਵਾਸਤੇ ਇਹ ਜਿਹੜੀ ਜੌਬ ਸਪੈਸ਼ਲ ਹੈ। ਇਹ ਬਠਿੰਡਾ ਸ਼ਹਿਰ ਦੇ ਵਿੱਚ ਰਿਟਾਇਰਡ ਆਰਮੀ ਪਰਸਨ ਵਾਸਤੇ ਬ੍ਰਾਂਚ ਹੈੱਡ ਦੀ ਪੋਸਟ ਹੈ। ਇਹ ਤੁਸੀਂ ਸੰਪਰਕ ਕਰ ਸਕਦੇ ਹੋ ਬ੍ਰਾਂਚ ਵਿੱਚ ਜਾ ਕੇ ਵੀ ਔਰ ਫੋਨ ਕਰਕੇ ਵੀ ਉਹਨਾਂ ਤੋਂ ਪਤਾ ਕਰ ਸਕਦੇ ਹੋ। ਦੂਸਰੀ ਜਿਹੜੀ ਪੋਸਟ ਆਈ ਹੈ ਉਹ ਆਈ ਹੈ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ। ਇਹ ਵੀ ਜਿਹੜੀ ਪਹਿਲ ਦੇ ਆਧਾਰ ਤੇ ਸਾਬਕਾ ਸੈਨਿਕਾਂ ਵਾਸਤੇ ਹੈ। ਇਹ ਹੈ ਸਿਕਿਉਰਿਟੀ ਸੁਪਰਵਾਈਜ਼ਰ ਦੀ ਪੋਸਟ ਔਰ ਕੰਪਨੀ ਦਾ ਨਾਮ ਹੈ ਕੇ ਕੇ ਆਰ ਸੋਲੂਸ਼ਨ ਇੰਟਰਪ੍ਰਾਈਜ਼ਸ। ਇਹ ਹੁਸ਼ਿਆਰਪੁਰ ਦੇ ਵਿੱਚ ਹੈ। ਤਨਖਾਹ ਜਿਹੜੀ ਇੱਥੇ ਵੀਹ ਹਜ਼ਾਰ ਤੋਂ ਤੀਹ ਹਜ਼ਾਰ ਰੁਪਏ ਪਰ ਮੰਥ ਹੈ ਔਰ ਤੁਹਾਡੀ ਦਿਨ ਦਿਨ ਦੀ ਜਿਹੜੀ ਸ਼ਿਫਟ ਰਹੇਗੀ ਜੌਬ ਦੀ। ਔਰ ਇਹ ਲੋਕੇਸ਼ਨ ਜਿਹੜੀ ਹੁਸ਼ਿਆਰਪੁਰ ਸ਼ਹਿਰ ਦੇ ਵਿੱਚ ਹੈ। ਇੱਥੇ ਵੀ ਜਿਹੜਾ ਆਰਮੀ ਦਾ ਐਕਸਪੀਰੀਅੰਸ ਪੰਜ ਤੋਂ ਦਸ ਸਾਲ ਦਾ ਮੰਗਿਆ ਗਿਆ ਹੈ ਔਰ ਕੁਆਲੀਫਿਕੇਸ਼ਨ ਗ੍ਰੈਜੂਏਸ਼ਨ ਤੁਹਾਡੀ ਹੋਣੀ ਚਾਹੀਦੀ ਹੈ। ਔਰ ਕੰਟੈਕਟ ਨੰਬਰ ਤੁਸੀਂ ਨੋਟ ਕਰ ਲਓ, ਸੱਤ ਤਿੰਨ ਜ਼ੀਰੋ ਸੱਤ ਚਾਰ ਛੇ ਪੰਜ ਤਿੰਨ ਇੱਕ ਅੱਠ, ਤਿਹੱਤਰ ਜ਼ੀਰੋ ਚੁਹੱਤਰ ਪੈਂਹਠ ਤਿੰਨ ਇੱਕ ਅੱਠ। ਇਸ ਨੰਬਰ ਤੇ ਕੰਟੈਕਟ ਕਰਕੇ ਤੁਸੀਂ ਪੂਰੀ ਜਾਣਕਾਰੀ ਜਿਹੜੀ ਜੌਬ ਦੀ ਅ, ਲੈ ਸਕਦੇ ਹੋ ਔਰ ਤੁਸੀਂ ਉੱਥੇ ਜਾ ਕੇ ਵੀ ਆਪਣੇ ਜਿਹੜੇ ਫਾਰਮ ਹੈ ਤੁਸੀਂ ਜਮ੍ਹਾਂ ਕਰਾ ਸਕਦੇ ਹੋ। ਔਰ ਫੁੱਲ ਟਾਈਮ ਤੁਹਾਡੀ ਦਿਨ ਦੀ ਜੌਬ ਰਹੇਗੀ, ਪਰਮਾਨੈਂਟ ਜੌਬ ਰਹੇਗੀ ਔਰ ਤਨਖਾਹ ਤੋਂ ਇਲਾਵਾ ਤੁਹਾਨੂੰ ਪ੍ਰੋਵੀਡੈਂਟ ਫੰਡ ਵੀ ਦਿੱਤੇ ਜਾਣਗੇ ਔਰ ਇਹਦੇ ਵਿੱਚ ਤੁਹਾਡੇ ਖਾਣੇ ਦਾ ਖਰਚਾ ਵੀ ਦਿੱਤਾ ਜਾਏਗਾ, ਹੈਲਥ ਇੰਸ਼ੋਰੈਂਸ ਵੀ ਕੀਤਾ ਜਾਏਗਾ ਔਰ ਤੁਹਾਨੂੰ ਜਿਹੜੀ ਛੁੱਟੀ ਜਿਹੜੀ ਤੁਸੀਂ ਲੈਣੇ ਆਉਂਦੀ ਹੈ ਜਿਹੜੀ, ਉਹਦੀ ਪੇਮੈਂਟ ਵੀ ਜਿਹੜੀ ਦਿੱਤੀ ਜਾਏਗੀ ਔਰ ਸਾਲਾਨਾ ਬੋਨਸ ਵੀ ਜਿਹੜੇ ਤੁਹਾਨੂੰ ਤਨਖਾਹ ਤੋਂ ਇਲਾਵਾ ਦਿੱਤੇ ਜਾਣਗੇ। ਸੋ ਇਹਦੇ ਵਿੱਚ ਜਿਹੜਾ ਪੰਜ ਤੋਂ ਦਸ ਸਾਲਾਂ ਦਾ ਐਕਸਪੀਰੀਅੰਸ ਆਰਮੀ ਦਾ ਮੰਗਿਆ ਗਿਆ। ਸੋ ਜੋ ਵੀ ਹੁਸ਼ਿਆਰਪੁਰ ਦੇ ਇਲਾਕੇ ਦੇ ਨੇੜੇ ਦੇ ਵੀਰ ਹਨ, ਉਹ ਇਸ ਨੰਬਰ ਤੇ ਸੰਪਰਕ ਕਰਕੇ ਆਪਣੀ ਜੌਬ ਦੀ ਪੂਰੀ ਜਾਣਕਾਰੀ ਲੈ ਸਕਦੇ ਨੇ। ਸੋ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰੋ ਤਾਂ ਕਿ ਜਿਨ੍ਹਾਂ ਵੀ ਅ, ਸਾਬਕਾ ਫੌਜੀ ਵੀਰਾਂ ਨੂੰ ਨੌਕਰੀ ਦੀ ਜ਼ਰੂਰਤ ਹੈ, ਖਾਸ ਕਰਕੇ ਬਠਿੰਡੇ ਵਾਲਿਆਂ ਨੂੰ, ਲੋਕਲ ਮਾਨਸਾ ਏਰੀਆ ਦੇ ਔਰ ਹੁਸ਼ਿਆਰਪੁਰ ਜਲੰਧਰ ਏਰੀਆ ਦੇ ਜਿਹੜੇ ਵੀਰਾਂ ਨੂੰ ਨੇੜੇ ਪੈਂਦਾ ਹੈ ਤੇ ਉਹਨਾਂ ਨੂੰ ਤੁਰੰਤ ਜਿਹੜੀ ਨੌਕਰੀ ਦੀ ਲੋੜ ਹੈ, ਉਹ ਇਸ ਵੀਡੀਓ ਤੋਂ ਵੱਧ ਤੋਂ ਵੱਧ ਲਾਹਾ ਲੈ ਸਕਦੇ ਨੇ। ਸੋ ਤੁਹਾਨੂੰ ਜਾਣਕਾਰੀ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਬਾਕਸ ਦੇ ਵਿੱਚ ਵੀ ਆਪਣੇ ਸੁਝਾਅ ਦਿਓ ਜਰੂਰ ਔਰ ਜੇ ਤੁਸੀਂ ਚੈਨਲ ਨੂੰ ਪਹਿਲੀ ਵਾਰ ਵੇਖ ਰਹੇ ਹੋ ਤਾਂ ਸਬਸਕ੍ਰਾਈਬ ਵੀ ਜਰੂਰ ਕਰਿਓ। ਪੂਰੀ ਵੀਡੀਓ ਵੇਖਣ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਜਿਉਂਦੇ ਵਸਦੇ ਰਹੋ, ਖੁਸ਼ ਰਹੋ, ਚੜ੍ਹਦੀ ਕਲਾ ਵਿੱਚ ਰਹੋ ਜੀ।